ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਸਨੈਨਾ। ਜੇਲ੍ਹ ਤੋਂ ਜ਼ਮਾਨਤ ਤੇ ਬਾਹਰ ਆਇਆ ਮੁੰਡਾ ਅਜਿਹੇ ਹਾਲਾਤਾਂ ਦੇ ਵਿੱਚ ਦੇ- ਮਿਲਿਆ ਕਿ ਦੇਖ ਕੇ ਪਰਿਵਾਰ ਤੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਚੌਵੀ ਸਾਲ ਦਾ ਲਵਪ੍ਰੀਤ ਹੈ, ਪਿਛਲੇ ਦਿਨੀ ਜ਼ਮਾਨਤ ਤੇ ਬਾਹਰ ਜਿਹੜਾ ਜੇਲ੍ਹ ਤੋਂ ਆਇਆ ਹੈ ਤੇ ਕਿਆ ਘਰੋਂ ਕਹਿ ਕੇ ਜਾਂਦਾ ਕਿ ਗੁਰੂ ਘਰ ਜਾ ਰਿਹਾ ਹੈ ਤਾਂ ਘਰ ਵਾਪਸ ਨਹੀਂ ਮੁੜਦਾ। ਜਦੋਂ ਪਰਿਵਾਰ ਦੇ ਵੱਲੋਂ ਉਸ ਨੂੰ ਲੱਭਿਆ ਜਾਂਦਾ ਤਾਂ ਕਿਸੇ ਦੇ ਵੱਲੋਂ ਪਰਿਵਾਰ ਨੇ ਜਿਹੜਾ ਸੂਚਿਤ ਕੀਤਾ ਕਿ ਲਵਪ੍ਰੀਤ ਦੀ ਡੈੱਡ ਬੋਡੀ ਪਈ ਆ। ਜਦੋਂ ਪਰਿਵਾਰਿਕ ਮੈਂਬਰ ਪਹੁੰਚਦੇ ਨੇ, ਮੌਕੇ ਤੇ ਪਹੁੰਚਦੇ ਨੇ ਤੇ ਦੇਖਿਆ ਗਿਆ ਕਿ ਲਵਪ੍ਰੀਤ ਮ੍ਰਿਤਕ ਹਾਲਤ ਦੇ ਵਿੱਚ ਪਿਆ ਹੁੰਦਾ ਹੈ। ਕਿਹਾ ਜਾ ਰਿਹਾ ਕਿ ਕਿਸੇ ਦੇ ਵੱਲੋਂ ਉਸ ਦੀ ਛਾਤੀ ਦੇ ਵਿੱਚ ਗੋਲੀ ਮਾਰੀ ਹੈ, ਕਤਲ ਕਰ ਦਿੱਤਾ ਗਿਆ। ਹਾਲਾਂਕਿ ਪੁਲਿਸ ਦੇ ਅਧਿਕਾਰੀ ਮੌਕੇ ਤੇ ਪਹੁੰਚ ਚੁੱਕੇ ਨੇ, ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ ਕਿ ਕਾਤਿਲ ਨੇ ਆਖਿਰਕਾਰ ਕਿਸ ਮਨਸ਼ਾ ਦੇ ਨਾਲ ਲਵਪ੍ਰੀਤ ਦਾ ਕਤਲ ਕੀਤਾ ਹੈ। ਚੌਵੀ ਸਾਲ ਉਮਰ ਸੀ, ਘਰੋਂ ਗੁਰੂ ਘਰ ਜਾਣ ਦੇ ਲਈ ਕਹਿ ਕੇ ਗਿਆ ਸੀ ਪਰ ਵਾਪਿਸ ਜਿਹੜਾ ਰਾਤ ਨੂੰ ਨਹੀਂ ਮੁੜਦਾ, ਜਿਸ ਤੋਂ ਬਾਅਦ ਪਰਿਵਾਰ ਕਾਫੀ ਚਿੰਤਾ ਦੇ ਵਿੱਚ ਰਹਿੰਦਾ ਹੈ। ਤਾਂ ਪੁੱਤ ਨੂੰ ਲੱਭਣ ਦੀ ਪਰਿਵਾਰ ਦੇ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਕਿਸੇ ਦੇ ਵੱਲੋਂ ਆ ਕੇ ਜਦੋਂ ਪੁੱਤ ਦੀ ਜਿਹੜੀ ਖਬਰ ਦਿੱਤੀ ਜਾਂਦੀ ਹੈ ਕਿ ਉਹਨਾਂ ਦੇ ਮੁੰਡੇ ਦੀ ਮੌਤ ਹੋ ਗਈ ਹੈ ਤਾਂ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੋ ਜਾਂਦਾ ਹੈ। ਤਰਨਤਾਰਨ ਦੇ ਪਿੰਡ ਪੱਖੋਕੇ ਦੇ ਨੇੜੇ ਜੇਲ੍ਹ ਤੋਂ ਜ਼ਮਾਨਤ ਤੇ ਬਾਹਰ ਆਇਆ ਸੀ ਲਵਪ੍ਰੀਤ, ਜਿਸ ਦੇ ਖਿਲਾਫ ਕਿਹਾ ਜਾ ਰਿਹਾ ਹੈ ਕਿ ਵੱਖ-ਵੱਖ ਅਪਰਾਧਿਕ ਧਾਰਾਵਾਂ ਜਿਹੜੀਆਂ ਆ ਮਾਮਲਾ ਉਸ ਦੇ ਉੱਤੇ ਦਰਜ ਹੈ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਨਸ਼ੇ ਪੱਤੇ ਦਾ ਆਦੀ ਹੈ, ਬੀਤੇ ਦਿਨੀ ਘਰੋਂ ਗੁਰਦੁਆਰਾ ਟਾਹਲਾ ਸਾਹਿਬ ਜਾਣ ਲਈ ਕਹਿ ਕੇ ਗਿਆ ਸੀ ਪਰ ਵਾਪਿਸ ਨਹੀਂ ਪਰਤਦਾ। ਹਾਲਾਂਕਿ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦਾ ਕਹਿਣਾ ਹੈ ਕਿ ਇਸ ਨੌਜਵਾਨ ਦੀ ਛਾਤੀ ਦੇ ਵਿੱਚ ਗੋਲੀ ਮਾਰੀ ਗਈ ਹੈ। ਪਰਿਵਾਰ ਦੇ ਵੱਲੋਂ ਉੱਥੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਕਿ ਕਾਤਿਲ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਤੇ ਉਹਨਾਂ ਨੂੰ ਇਨਸਾਫ ਜਿਹੜਾ ਦਿੱਤਾ ਜਾਵੇ।
ਕੀ ਗੱਲਬਾਤ ਹੋਈ? ਕੀ
ਗੱਲ ਇਹ ਹੋਈ ਵੀ ਮੁੰਡਾ ਟਾਹਲਾ ਸਾਹਿਬ ਗਿਆ ਤੇ ਰਾਤ ਨਹੀਂ ਆਇਆ ਘਰ, ਤੇ ਦਿਨੇ ਸਾਨੂੰ ਫੋਨ ਆਇਆ ਵੀ ਲਾਸ਼ ਪਈ ਆ ਆਪਣੇ ਪੱਖੋਕੀ, ਆਣ ਕੇ ਵੇਖ ਲਓ ਤੁਹਾਡਾ ਬੇਟਾ ਨਾ ਹੋਵੇ। ਉਹ ਕਿਸੇ ਨੇ ਗੋਲੀ ਮਾਰ ਕੇ ਤੇ ਖਾਲੇ ਸੁੱਟਿਆ ਏ।
ਕੀ ਲੱਗਦਾ ਤੁਹਾਨੂੰ?
ਇਹ ਤੇ ਹੁਣ ਰੱਬ ਹੀ ਜਾਣਦਾ, ਉਹ ਨਾਂ ਨਹੀਂ ਦੱਸਿਆ ਤੇ ਕੀ ਪਤਾ ਕੌਣ ਕੌਣ ਨਹੀਂ। ਹਾਂਜੀ, ਮੁੰਡਾ ਨਸ਼ਾ ਪਤਾ ਕਰਦਾ, ਐਵੇਂ ਤੁਹਾਨੂੰ ਆਖੀਏ ਵੀ ਐਂ ਤੇ ਜਿਉਂ ਆ।
ਹੂੰ, ਮੁੰਡਾ ਸਹੀ ਸੀ ਆਪਣਾ? ਹਾਂ, ਕੀ ਨਾਂ ਕੀ ਮੁੰਡੇ ਦਾ?
ਹਾਂਜੀ, ਨਾਮ ਮੁੰਡੇ ਦਾ ਲਵਪ੍ਰੀਤ, ਉਹਦਾ ਸ਼ੇਰੂ ਆਂਦੇ ਸੀ।
ਮੈਰਿਡ, ਅਨਮੈਰਿਡ?
ਹੈਂ?
ਵਿਆਹਿਆ ਕਿ ਕੁਆਰਾ?
ਨਾ ਨਾ, ਵਿਆਹ ਨਹੀਂ।
ਕੁਆਰਾ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਤੁਹਾਡੇ ਬੱਚੇ ਆ?
ਤਿੰਨ ਬੱਚੇ ਆ।
ਇਹ ਛੋਟਾ ਸੀ?
ਇਹ ਵਿਚਕਾਰ ਲਾਈ।
ਅੱਛਾ, ਤੇ ਕੋਈ ਅ, ਅੱਗੇ ਵੀ ਜਾਂਦਾ ਟਾਹਲਾ ਸਾਹਿਬ?
ਹਾਂਜੀ। ਅੱਗੇ ਤੋਂ ਇੱਕ ਵਾਰ ਗਿਆ ਮੁੰਡਿਆਂ ਮਾੜਿਆਂ ਨਾਲ, ਸਾਨੂੰ ਦੱਸਦਾ ਜਾਵੇ ਕਿੱਥੇ ਜਾਂਦਾ ਕਿੱਥੇ ਨਹੀਂ ਜਾਂਦਾ। ਐਵੇਂ ਤੁਹਾਨੂੰ ਆਖੀਏ ਵੀ ਟਾਹਲਾ ਹੁੰਦਾ ਕਿੱਥੇ ਜਾਂਦਾ।
ਹਾਂ
ਅੱਗੇ ਦਸ ਵਜੇ ਤੇ ਚਾਹੇ ਸਵੇਰੇ ਅੱਠ ਵਜੇ ਆ ਜਾਂਦਾ ਹੁੰਦਾ ਸੀ, ਸ਼ਾਮਾਂ ਨੂੰ ਦਸ ਵਜੇ ਤੇ ਚਾਹੇ ਅੱਠ ਵਜੇ।
ਹਾਂ, ਤੇ ਉਦਣ ਕਿੱਦਾਂ ਘਰੋਂ ਗਿਆ ਮਾੜਾ ਜਿਹਾ ਤੁਸੀਂ?
ਘਰੋਂ ਆਂਦਾ ਸੀ ਮੈਂ ਟਾਹਲਾ ਸਾਹਿਬ ਚੱਲਿਆ ਵਾਂ, ਤੇ ਅਸੀਂ ਤੇ ਡੱਕਿਆ ਵੀ ਨਾ ਜਾ, ਮਾਂ ਉਹਦੀ ਨੇ ਪਿਓ ਨੇ ਵੀ। ਆਂਦਾ ਨਹੀਂ, ਮੈਂ ਬ- ਆ ਜਾਣਾ ਘੰਟੇ ਦੋ ਘੰਟੇ ਤਾਈਂ। ਤੇ ਮੁੜ ਕੇ ਸਵੇਰੇ ਅਸੀਂ ਸਵੇਰ ਤਾਈਂ ਵੇਂਹਦੇ ਰਹੇ, ਭਾਲ ਕਰਦੇ ਰਹੇ। ਸਾਨੂੰ ਪਤਾ ਲੱਗਾ ਵੀ ਉੱਥੇ ਬਾਡੀ ਪਈ ਆ ਮੁੰਡੇ ਦੀ। ਕਿਸੇ ਨੇ ਫੋਨ ਕੀਤਾ ਵੀ ਆਣ ਕੇ ਵੇਖ ਲਓ, ਤੁਹਾਡਾ ਬੱਚਾ ਤੇ ਨਹੀਂ ਆ। ਅਸੀਂ ਗਏ ਤੇ ਖਾਲ ਦੇ ਵਿੱਚ ਹੀ।
ਪੱਖੋਕੇ ਕਿੱਥੇ ਕਰਕੇ?
ਪੱਖੋਕੇ ਪੁਲ ਤੋਂ ਥੋੜ੍ਹਾ ਜਿਹਾ ਦਸ ਪੰਦਰਾਂ ਕਿੱਲੇ ਨੂੰ।
ਅੱਛਾ, ਖਾਲ ਚ ਪਈ।
ਖਾਲ 'ਚ ਪਈ। ਸ਼- ਅਸੀਂ ਕੋਈ ਮੰਗ ਨਹੀਂ ਕਰਦੇ ਹੁਣ।
ਕੀ ਮੰਗ ਕਰਦੇ ਆ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਅਸੀਂ ਜੇ ਤੇ ਕਿਸੇ ਨਾਲ ਲਈਏ ਤੇ ਫੇਰ ਵੀ ਆ, ਜੋ ਜੋ ਇਹ ਹੈਗਾ ਵਾ ਪੁਲਿਸ ਕਾਰਵਾਈ ਕਰੇ, ਕੀ ਪਤਾ ਹੁਣ ਕੌਣ ਕੌਣ ਨਹੀਂ।
ਕੀ ਮੰਗ ਕਰਦੇ ਜੀ ਆਪਾਂ?
ਇਹ ਤੇ ਅਸੀਂ ਇਨਸਾਫ ਮੰਗਦੇ ਆ।
ਪੁਲਿਸ ਨੂੰ ਮ- ਇਹਦੇ ਮੁਲਜ਼ਮ ਲੱਭਣੇ ਚਾਹੀਦੇ।
ਆਹੋ, ਆਪਣੀ ਕੋਸ਼ਿਸ਼ ਕਰਨ, ਜੇ ਮਿਲ ਜਾਂਦੇ ਠੀਕ ਆ, ਨਾ ਮਿਲ ਜਾਣ ਮੁਸ਼ਕਲ ਹੋਵੇ ਤਾਂ ਵੇਖੋ।
ਮਿਤੀ ਤੇਈ ਬਾਰਾਂ ਦੋ ਹਜ਼ਾਰ ਚੌਵੀ ਨੂੰ ਇੱਕ ਇਨਫੋਰਮੇਸ਼ਨ ਐਸਐਚਓ ਸਦਰ ਤਰਨਤਾਰਨ ਸ਼੍ਰੀ ਅਵਤਾਰ ਸਿੰਘ ਨੂੰ ਉੱਥੇ ਆਈ ਸੀਗੀ ਵੀ ਪੱਖੋਕੇ ਰੋਡ ਤੋਂ ਜਿਹੜਾ ਦੇਵ ਜਿਹੜੀ ਰੋਡ ਜਾਂਦੀ ਹੈ, ਉੱਥੇ ਇੱਕ ਡੈੱਡ ਬੋਡੀ ਪਈ ਹੈਗੀ। ਸੇ ਮੌਕਾ ਤੇ ਐਸਐਚਓ ਉੱਧਰ ਗਏ ਸੀਗੇ ਤੇ ਉੱਥੇ ਜਿਹੜਾ ਮ੍ਰਿਤਕ ਸੀਗਾ, ਉਹਦਾ ਜਿਹੜਾ ਫਾਦਰ ਸੀਗਾ ਪ੍ਰਤਾਪ ਸਿੰਘ, ਉਹ ਉੱਥੇ ਮੁਲਾਕੀ ਹੋਇਆ, ਜਿਸ ਨੇ ਦੱਸਿਆ ਸੀਗਾ ਵੀ ਜਿਹੜਾ ਮੇਰਾ ਬੇਟਾ ਹੈਗਾ, ਇਹਦੀ ਚੌਵੀ ਚੌਵੀ ਸਾਲ ਦੀ ਉਮਰ ਹੈਗੀ ਹੈ ਤੇ ਇਹਦਾ ਨਾਮ ਲਵਪ੍ਰੀਤ ਇਲੀ ਸ਼ੇਰੂ ਹੈਗਾ। ਤੋ ਇਹ ਨਹੀਂ ਪਤਾ ਲੱਗਿਆ ਵੀ ਇਹਨੂੰ ਹਲੇ ਕਿਹਨੇ ਮਾਰਿਆ ਹੈਗਾ। ਸਾਨੂੰ ਇਹ ਦੇਖਣ ਦੇ ਬੋਡੀ ਦੇ ਮੁਆਇਨਾ ਲੈਣ ਤੋਂ ਇਹ ਪਤਾ ਲੱਗਿਆ ਵੀ ਉਹਦੀ ਛਾਤੀ ਦੇ ਉੱਪਰ ਗੋਲੀ ਵੱਜੀ ਹੋਈ ਸੀਗੀ। ਉਹਦਾ ਰਿਕਾਰਡ ਕਢਾਉਣ ਤੇ ਸਾਨੂੰ ਪਤਾ ਲੱਗਿਆ ਹੈਗਾ ਉਹਦੇ ਉੱਪਰ ਤਿੰਨ ਮੁਕੱਦਮੇ ਜਿਹੜੇ ਹੈਗੇ ਸਾਡੇ ਗੋਬਿੰਦਵਾਲ ਸਾਹਿਬ ਦੇ ਹੀ ਤਿੰਨ ਸੌ ਉਨਾਸੀ ਬੀ ਦੇ ਦਰਜ ਹੈਗੇ ਆ। ਉਨੱਤੀ ਨੰਬਰ ਹੈਗਾ ਦੋ ਵੀਹ ਦੋ ਦੋ ਹਜ਼ਾਰ ਵੀਹ ਦਾ ਹੈਗਾ ਤੇ ਤਿੰਨ ਸੌ ਤੇਈ ਨੰਬਰ ਹੈਗਾ ਦੋ ਹਜ਼ਾਰ ਬਾਈ ਦਾ ਤੇ ਚਾਰ ਸੌ ਗਿਆਰਾਂ ਨੰਬਰ ਹੈ ਦੋ ਹਜ਼ਾਰ ਬਾਈ ਦਾ। ਇਹ ਤਿੰਨੋਂ ਜਿਹੜੇ ਹੈਗੇ ਸਨੈਚਿੰਗ ਦੇ ਹੈਗੇ। ਤੇ ਉਹਨੇ ਵੈਰੀਫਾਈ ਕਰ ਰਹੇ ਹੈਗੇ ਵੀ ਇਹਦੇ ਜਿਹੜੇ ਉੱਠਣਾ ਬੈਠਣਾ ਕਿੱਦਾਂ ਸੀਗਾ, ਵੀ ਕਿਹੜਾ ਕਿਸ ਬੰਦੇ ਨੇ ਲਿਆ ਕੇ ਇਹਨੂੰ ਇੱਥੇ ਮਾਰਿਆ ਗਿਆ ਜਾਂ ਕਿਤੇ ਹੋਰ ਮਾਰ ਕੇ ਤੇ ਇਹਦੀ ਬੋਡੀ ਤੇ ਸੁੱਟੀ ਗਈ। ਸੋ ਐਫ ਆਈ ਆਰ ਲੌਜ ਹੋ ਚੁੱਕੀ ਹੈਗੀ ਹੈ, ਅਗਲੀ ਕਾਰਵਾਈ ਚੱਲ ਰਹੀ ਹੈ।
ਤੇ ਕੀ ਗੱਲਬਾਤ ਹੋਈ ਕੀ?
ਗੱਲ ਇਹ ਹੋਈ ਵੀ ਮੁੰਡਾ ਟਾਹਲਾ ਸਾਹਿਬ ਗਿਆ ਤੇ ਰਾਤ ਨਹੀਂ ਆਇਆ ਘਰ, ਤੇ ਦਿਨੇ ਸਾਨੂੰ ਫੋਨ ਆਇਆ ਵੀ ਲਾਸ਼ ਪਈ ਆ ਆਪਣੇ ਪੱਖੋਕੀ, ਆਣ ਕੇ ਵੇਖ ਲਓ, ਤੁਹਾਡਾ ਬੇਟਾ ਨਾ ਹੋਵੇ। ਉਹ ਕਿਸੇ ਨੇ ਗੋਲੀ ਮਾਰ ਕੇ ਤੇ ਖਾਲੇ ਸੁੱਟਿਆ ਏ।
ਕੀ ਲੱਗਦਾ ਤੁਹਾਨੂੰ?
ਇਹ ਤੇ ਹੁਣ ਰੱਬ ਹੀ ਜਾਣਦਾ, ਉਹ ਨਾਂ ਨਹੀਂ ਦੱਸਿਆ ਤੇ ਕੀ ਪਤਾ ਕੌਣ ਕੌਣ ਨਹੀਂ। ਹਾਂਜੀ, ਮੁੰਡਾ ਨਸ਼ਾ ਪਤਾ।
ਮੁੰਡਾ ਸਹੀ ਆਪਣਾ?